ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਜੀ ਆਪਣਾ YouTube channel Malwa Bee and Dairy Farming। ਦੋਸਤੋ, ਆਪਾਂ ਡੈਰੀ ਫਾਰਮਿੰਗ ਦੇ ਨਾਲ ਨਾਲ ਆਪਣਾ ਜਿਹੜਾ ਫੈਮਿਲੀ ਬਿਜ਼ਨਸ ਹੈ, ਖੇਤੀ ਵੀ ਕਰ ਰਹੇ ਹਾਂ ਆਪਾਂ, ਤੇ ਨਾਲ ਆਪਣਾ ਡੈਰੀ ਫਾਰਮਿੰਗ ਦਾ ਵੀ ਹੈ, ਤੇ ਸਤਾਰਾਂ ਮੈਂਬਰਾਂ ਦਾ ਫੈਮਿਲੀ ਪਰਿਵਾਰ ਹੈ ਸਾਡਾ, ਜਿਹੜਾ ਜੁਆਇੰਟ ਫੈਮਿਲੀ ਹੈ ਸਾਡੀ। ਭਰਾ, ਭੈਣ, ਭਾਈ, ਭਰਜਾਈਆਂ ਸਾਰੇ ਮਿਲ ਕੇ ਅਸੀਂ ਕੰਮ ਕਰਦੇ ਹਾਂ। ਤੇ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਸ਼ਹਿਦ। ਆਪਣੇ ਲਵੇ ਤਿੰਨ ਸੌ ਮਧੂਮੱਖੀ ਦਾ ਬਕਸਾ ਹੈ ਜੀ, ਜਿਹੜਾ ਕਿ ਆਪਾਂ ਜਿਹਤੋਂ ਆਪਾਂ ਬਿਲਕੁਲ ਹੀ ਕੁਦਰਤੀ ਤਰੀਕੇ ਦੇ ਨਾਲ ਆਪਾਂ ਜਿਹਤੋਂ ਸ਼ਹਿਦ ਕੱਢਦੇ ਹਾਂ, ਤੇ ਬਿਲਕੁਲ ਸਾਫ਼ ਸੁਥਰਾ ਅਤੇ ਸ਼ੁੱਧ ਸ਼ਹਿਦ। ਜਿਹੜੇ ਵੀ ਮੇਰੇ ਵੀਰ ਭੈਣ ਭਰਾ ਮਿੱਠੇ ਨੂੰ ਪਸੰਦ ਕਰਦੇ ਨੇ ਜਾਂ ਸ਼ਹਿਦ ਦੇ ਸ਼ੌਕੀਨ ਨੇ, ਪਰ ਉਹਨਾਂ ਨੂੰ ਅਸਲੀ ਚੀਜ਼ ਨਹੀਂ ਮਿਲਦੀ, ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬਿਲਕੁਲ ਸੌ ਪਰਸੈਂਟ ਪਿਓਰ ਸ਼ਹਿਦ। ਤੁਸੀਂ ਇਹਨੂੰ ਕਿਤੇ ਵੀ ਟੈਸਟ ਕਰਾ ਸਕਦੇ ਹੋ। ਇੱਕ ਵਾਰ ਤੁਸੀਂ ਇਹਦਾ ਟੇਸਟ ਕਰਕੇ ਦੇਖੋ, ਮੰਗਵਾ ਕੇ ਦੇਖੋ। ਆਪਾਂ ਹੋਮ ਡਿਲੀਵਰੀ ਆਪਣੇ ਲਈ ਅਵੇਲੇਬਲ ਹੈ ਜੀ, ਆਪਾਂ ਘਰ ਤੱਕ ਪਹੁੰਚ ਕਰਾਂਗੇ ਤੁਹਾਡੇ ਲਈ ਸ਼ਹਿਦ ਦੀ। ਤੇ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ। ਮੈਂ ਆਪਣਾ ਕੰਟੈਕਟ ਨੰਬਰ ਤੁਹਾਡੇ ਨਾਲ ਸਾਂਝਾ ਕਰ ਦੇਵਾਂ ਵੀਡੀਓ ਦੇ ਵਿੱਚ, ਤੇ ਨਾਲ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ ਜਾਂ ਤੁਸੀਂ ਮੈਨੂੰ ਫੋਨ ਵੀ ਕਰ ਸਕਦੇ ਹੋ। ਤੇ ਸ਼ਹਿਦ ਦਾ ਦੇਖੋ, ਜਿਸ ਤਰ੍ਹਾਂ ਮੌਸਮ ਹੁਣ ਖਰਾਬ ਹੋ ਚੁੱਕਿਆ, ਗਲੇ ਦੇ ਵਿੱਚ ਪ੍ਰੋਬਲਮ, ਨੱਕ ਵਗਣਾ, ਜ਼ੁਕਾਮ, ਖਾਂਸੀ, ਤਾਂ ਤੁਹਾਨੂੰ ਛੇਤੀ ਛੇਤੀ ਡਾਕਟਰ ਲਵੇ ਜਾਣ ਦੀ ਕੋਈ ਲੋੜ ਨਹੀਂ ਪੈਂਦੀ। ਮੇਰਾ ਤੁਹਾਡੇ ਨਾਲ ਵਾਅਦਾ ਹੈ, ਜੇਕਰ ਤੁਸੀਂ ਸਾਡਾ ਇਹ ਪ੍ਰੋਡਕਟ ਵਰਤਦੇ ਹੋ, ਕਿਉਂਕਿ ਪਹਿਲੀ ਗੱਲ ਤਾਂ ਬਿਲਕੁਲ ਆਰਗੈਨਿਕ ਹੈ ਜੀ, ਸ਼ੁੱਧ ਹੈ ਇਹ ਬਿਲਕੁਲ। ਆਪਾਂ ਆਪਣੇ ਚੈਨਲ ਦੇ ਉੱਪਰ ਚੈਨਲ ਬਣਾਉਣ ਦਾ ਮਕਸਦ ਆਪਣਾ ਇਹ ਸੀਗਾ ਵੀ ਆਪਾਂ ਲੋਕਾਂ ਨੂੰ ਇੱਕ ਵਧੀਆ ਚੀਜ਼ ਪ੍ਰੋਵਾਈਡ ਕਰਵਾਈਏ ਤੇ ਲੋਕਾਂ ਤੱਕ ਪਹੁੰਚ ਹੋਵੇ ਆਪਣੀ ਚੀਜ਼ ਦੀ, ਕਿਉਂਕਿ ਟੀਵੀ ਐਡਸ ਆਮ ਬੰਦੇ ਦੀ ਪਹੁੰਚ ਤੋਂ ਦੂਰ ਹੁੰਦੀਆਂ ਨੇ, ਉਹ ਕੰਪਨੀਆਂ ਦਾ ਕੰਮ ਹੈ। ਕੰਪਨੀਆਂ ਦੇ ਸ਼ਹਿਦ ਤੋਂ ਬਚੋ, ਬ੍ਰਾਂਡਡ ਕੰਪਨੀਆਂ ਦੇ ਸ਼ਹਿਦ ਤੋਂ। ਤੁਸੀਂ ਗੂਗਲ ਕਰਕੇ ਦੇਖ ਸਕਦੇ ਹੋ N M R testing report, N M R Indian honey ਦੀ N M R testing report ਹੋਈ ਸੀ, ਜਿਹਦੇ ਵਿੱਚ ਇੰਡੀਆ ਦੇ ਚੌਦਾਂ ਬ੍ਰਾਂਡ ਫੇਲ ਹੋ ਗਏ, ਜਿਹੜੇ ਕਿ ਮਤਲਬ ਨਾਮੀ ਕੰਪਨੀਆਂ ਨੇ, ਉਹ ਉਹਦੇ ਵਿੱਚੋਂ ਫੇਲ ਹੋ ਗਈਆਂ। ਉਹ ਕੰਪਨੀਆਂ ਸਿਰਪ ਪਾ ਕੇ ਸ਼ਹਿਦ ਵੇਚ ਰਹੀਆਂ ਨੇ ਤੁਹਾਨੂੰ। ਤੁਸੀਂ ਕੱਢ ਕੇ ਦੇਖ ਸਕਦੇ ਹੋ ਗੂਗਲ ਦੇ ਉੱਪਰ, ਆਪਾਂ ਕੋਈ ਝੂਠ ਨਹੀਂ ਮਾਰ ਰਹੇ। ਪਰ ਜਿਹੜਾ ਸਾਡਾ ਸ਼ਹਿਦ ਹੈ, ਇਹ ਤੁਸੀਂ ਜਿੱਥੇ ਮਰਜ਼ੀ ਲੈਬ ਟੈਸਟਿੰਗ ਕਰਾ ਸਕਦੇ ਹੋ। ਤੁਸੀਂ ਖੁਦ ਇਹਨੂੰ ਟੇਸਟ ਕਰਕੇ ਦੇਖੋ, ਵਰਤ ਕੇ ਦੇਖੋ, ਤੇ ਤੁਸੀਂ ਨੈਕਸਟ ਟਾਈਮ ਖੁਦ ਡਿਮਾਂਡ ਕਰੋਗੇ ਵੀ ਸਾਨੂੰ ਜੀ ਸ਼ਹਿਦ ਹੋਰ ਚਾਹੀਦਾ। ਸਾਰੇ ਭੈਣ ਭਰਾਵਾਂ ਦਾ ਮੇਰੀ ਪਿਛਲੀ ਵੀਡੀਓ ਦੇ ਉੱਪਰ ਡਾਕਟਰ ਜੀਵਨ ਗੁਪਤਾ ਜੀ ਨਾਲ ਸੀ, ਬਹੁਤ ਪਿਆਰ ਮਿਲਿਆ ਤੁਹਾਡਾ ਮੈਨੂੰ, ਤੇ ਬਹੁਤ ਸਾਰੇ ਆਰਡਰ ਵੀ ਮਿਲੇ। ਉਹ ਸਾਰੇ ਆਰਡਰ ਜੀ ਆਪਾਂ ਆਪਾਂ ਵੀਡੀਓ ਬਣਾ ਕੇ ਪਾਵਾਂਗੇ ਬਕਾਇਦਾ, ਤੇ ਕੱਲ ਨੂੰ ਆਪਾਂ ਨੇ ਉਹ ਆਰਡਰ ਜਿਹੜੇ ਨੇ ਆਪਾਂ ਨੇ ਉਹ ਭੇਜਣੇ ਸਟਾਰਟ ਕਰ ਦੇਣੇ ਨੇ ਜੀ। ਇਹ ਤੁਸੀਂ ਦੇਖ ਸਕਦੇ ਹੋ ਆਪਣੀ ਪੈਕਿੰਗ, ਤੇ ਕੱਲ ਆਪਾਂ ਨੂੰ ਡਿਮਾਂਡ ਆਈਆਂ ਨੇ ਜੋ ਜੋ ਤੇ ਪੈਕਿੰਗ ਕਰਕੇ ਆਪਾਂ ਕੱਲ ਨੂੰ ਸਟਾਰਟ ਕਰ ਦੇਣੀ ਹੈ ਜੀ ਭੇਜਣੀਆਂ। ਜੇਕਰ ਤੁਸੀਂ ਹੋਰ ਆਪਣੇ ਤੋਂ ਸ਼ਹਿਦ ਖਰੀਦਣਾ ਚਾਹੁੰਦੇ ਹੋ ਜਾਂ ਜਿਹੜੇ ਬੰਦੇ ਸ਼ਹਿਦ ਖਾਣ ਦੇ ਸ਼ੌਕੀਨ ਨੇ, ਤਾਂ ਉਹ ਆਪਣੇ ਨਾਲ ਜ਼ਰੂਰ ਰਾਬਤਾ ਕਾਇਮ ਕਰੋ। ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ, ਕਿਉਂਕਿ ਇੱਕ ਕਿਸਾਨ ਤੋਂ ਹੀ ਤੁਹਾਨੂੰ ਜਿਹੜੀ ਹੈ ਉਹ ਵਧੀਆ ਚੀਜ਼, ਵਧੀਆ ਉਪਜ ਵਾਲੀ ਤੇ ਸ਼ੁੱਧ ਚੀਜ਼ ਮਿਲ ਸਕਦੀ ਹੈ। ਜਦੋਂ ਕਿਉਂਕਿ ਹਰ ਇੱਕ ਚੀਜ਼ ਜਾਂਦੀ ਤਾਂ ਕਿਸਾਨ ਦੇ ਘਰੋਂ ਹੀ ਹੈ, ਪਰ ਉਹ ਜਾ ਕੇ ਕੰਪਨੀਆਂ ਲਵੇ ਉਹ ਆਟਾ ਵੀ ਨਾਮੀ ਬਣ ਜਾਂਦਾ, ਉਹ ਕਣਕ ਕਿਸਾਨ ਦੇ ਖੇਤ ਤੋਂ ਹੀ ਜਾਂਦੀ ਹੈ, ਉਹ ਦੁੱਧ ਕਿਸਾਨ ਦੇ ਘਰਾਂ ਚੋਂ ਜਾਂਦਾ ਹੈ, ਪਸ਼ੂਆਂ ਤੋਂ ਜਾਂਦਾ ਹੈ, ਪਰ ਉਹ ਜਦੋਂ ਜਾ ਕੇ ਤੁਹਾਨੂੰ ਪਤਾ ਉਹਦਾ ਕੀ ਬਣ ਜਾਂਦਾ ਅੱਗੇ।
ਤੇ ਇਸੇ ਤਰੀਕੇ ਨਾਲ ਸ਼ਹਿਦ ਹੁੰਦਾ ਹੈਗਾ। ਸ਼ਹਿਦ ਅੱਗੇ ਕੰਪਨੀਆਂ ਜਾਂਦਾ ਬੀ ਕੀਪਰਾਂ ਲਵੋ ਸ਼ਹਿਦ, ਜਿਹੜੇ ਸ਼ਹਿਦ ਉਤਪਾਦ ਕਰਦੇ ਨੇ, ਤਿਆਰ ਕਰਦੇ ਨੇ, ਕੱਢਦੇ ਨੇ, ਪਰ ਜਦੋਂ ਤੱਕ ਕਸਟਮਰ ਨੂੰ ਚੀਜ਼ ਮਿਲਦੀ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਘਪਲਾ ਹੋ ਜਾਂਦਾ ਹੈ। ਅੱਸੀ ਅੱਸੀ ਪਰਸੈਂਟ ਤੱਕ ਸ਼ਹਿਦ ਦੇ ਵਿੱਚ ਨਾਮੀ ਕੰਪਨੀਆਂ ਦੇ ਮਿਲਾਵਟ ਪਾਈ ਗਈ, ਸਤੱਤਰ ਸਤੱਤਰ ਅੱਸੀ ਅੱਸੀ ਪਰਸੈਂਟ ਤੱਕ। ਤੇ ਇਹ ਆਪਣਾ ਹੰਡਰਡ ਪਰਸੈਂਟ ਪਿਓਰ ਸ਼ਹਿਦ ਸ਼ਹਿਦ ਹੈ ਜੀ। ਬੱਚਿਆਂ ਨੂੰ, ਬਜ਼ੁਰਗਾਂ ਨੂੰ ਤੇ ਤੁਸੀਂ ਆਮ ਰੂਟੀਨ ਦੇ ਵਿੱਚ ਇਹਨੂੰ ਆਪਣੀ ਖੁਰਾਕ ਦਾ ਹਿੱਸਾ ਜ਼ਰੂਰ ਬਣਾਓ। ਹਰ ਘਰ ਵਿੱਚ ਸ਼ਹਿਦ ਹੋਣਾ ਚਾਹੀਦਾ। ਸਰਦੀਆਂ ਸਰਦੀਆਂ ਤਾਂ ਪੱਕਾ ਹੀ ਖਾਓ ਜਿੰਨਾ ਤੁਸੀਂ ਖਾ ਸਕਦੇ ਹੋ, ਇਹਦਾ ਕੋਈ ਤੁਹਾਨੂੰ ਸਾਈਡ ਇਫੈਕਟ ਨਹੀਂ। ਥੋੜ੍ਹਾ ਜਿਹਾ ਸ਼ੂਗਰ ਵਾਲੇ ਬੰਦੇ ਇਹਦੀ ਮਤਲਬ ਮਾਤਰਾ ਘੱਟ ਲਓ, ਤਾਂ ਇਸ ਤੋਂ ਥੋੜ੍ਹਾ ਪਰਹੇਜ਼ ਕਰੋ ਸ਼ੂਗਰ ਵਾਲੇ ਬੰਦੇ। ਤੇ ਅਦਰਵਾਈਜ਼ ਛੋਟੇ ਬੱਚਿਆਂ ਦੇ ਮਾਨਸਿਕ ਵਿਕਾਸ ਵਾਸਤੇ, ਸਰੀਰਕ ਆਪਣੀ ਇਮਿਊਨਿਟੀ ਵਾਸਤੇ ਤੁਸੀਂ ਇਹ ਸ਼ਹਿਦ ਨੂੰ ਵਰਤ ਸਕਦੇ ਹੋ। ਤੇ ਆਪਣਾ ਚੈਨਲ ਦਾ ਮਕਸਦ ਬਣਾਉਣ ਦਾ ਇਹ ਸੀਗਾ, ਜਦੋਂ ਆਪਾਂ ਸ਼ਹਿਦ ਨੂੰ ਕਲੈਕਟ ਕਰਦੇ ਹਾਂ, ਆਪਾਂ ਸ਼ਹਿਦ ਕੱਢਦੇ ਹਾਂ, ਤਾਂ ਉਹ ਸਾਰੀਆਂ ਵੀਡੀਓਜ਼ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਵੀ ਕਿਸ ਕਿਸ ਤਰੀਕੇ ਦਾ ਇਸ ਟਾਈਮ ਕਿਹੜੇ ਫੁੱਲਾਂ ਤੋਂ ਸ਼ਹਿਦ ਆ ਰਿਹਾ। ਇਹ ਸ਼ਹਿਦ ਹੈਗਾ ਜੀ ਆਪਣੇ ਲਵੇ ਮਲਟੀਫਲੇਰਾ ਦਾ, ਰॉ ਹਨੀ ਹੈ ਬਿਲਕੁਲ ਬਿਲਕੁਲ, ਇਹਨੂੰ ਕੋਈ ਟੈਂਪਰੇਚਰ ਤੇ ਨਹੀਂ ਉਹ ਕਰਿਆ ਹੋਇਆ, ਇਹ ਬਿਲਕੁਲ ਫਰੈਸ਼ ਸ਼ੁੱਧ ਤਰੀਕੇ ਨਾਲ ਜਿਸ ਤਰ੍ਹਾਂ ਛੱਤੇ ਦੇ ਵਿੱਚੋਂ ਕੱਢਿਆ, ਉਸ ਤੋਂ ਬਾਅਦ ਇਹਨੂੰ ਵਧੀਆ ਦੋ ਤਿੰਨ ਕੱਪੜਿਆਂ ਦੀ ਲੇਅਰ ਵਿੱਚ ਦੀ ਸਾਫ਼ ਕਰਿਆ, ਉਸ ਤੋਂ ਬਾਅਦ ਆਪਾਂ ਇਹਦੀ ਪੈਕਿੰਗ ਕਰਤੀ। ਕੰਪਨੀਆਂ ਕੀ ਕਰਦੀਆਂ ਨੇ ਜੀ, ਕੰਪਨੀ ਨੂੰ ਹਾਈ ਟੈਂਪਰੇਚਰ ਉੱਪਰ ਬੋਇਲ ਕਰਕੇ ਉਹਦੀ ਜਿਹੜੀ ਨਿਊਟ੍ਰੀਸ਼ਨ ਵੈਲਿਊ ਉਹ ਬਿਲਕੁਲ ਖਤਮ ਕਰ ਦਿੰਦੀਆਂ ਨੇ। ਉਹ ਸਿਰਫ ਇੱਕ ਕੌੜਾ ਮਿੱਠਾ ਜ਼ਹਿਰ ਰਹਿ ਜਾਂਦਾ, ਉਹ ਸਾਡੀ ਸਿਹਤ ਲਈ ਕਿਸੇ ਕੰਮ ਨਹੀਂ ਆਉਂਦਾ। ਤਾਂ ਕਰਕੇ ਮੈਨੂੰ ਪਤਾ ਜੀ, ਆਪਾਂ ਸਾਰੇ ਹੀ ਦੇਖਦੇ ਹਾਂ, ਹਰ ਇੱਕ ਬੰਦਾ ਅੱਜ ਦੇ ਟਾਈਮ ਦੇ ਵਿੱਚ ਵਧੀਆ ਚੀਜ਼ ਖਾਣੀ ਚਾਹੁੰਦਾ, ਪਰ ਉਹ ਉਹਨੂੰ ਪਤਾ ਨਹੀਂ ਵੀ ਮਿਲੂ ਕਿੱਥੋਂ। ਤੇ ਕਿਰਪਾ ਕਰਕੇ ਤੁਹਾਡੇ ਅੱਗੇ ਬੇਨਤੀ ਹੈ ਜੀ, ਆਪਣੇ ਚੈਨਲ ਤੇ ਮਾਧਿਅਮ ਰਾਹੀਂ ਤੁਸੀਂ ਇਸ ਆਪਣੀ ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਕਰੋ, ਲੋਕਾਂ ਤੱਕ ਪਹੁੰਚਾਓ, ਤਾਂ ਜੋ ਉਹ ਉਹਨਾਂ ਨੂੰ ਸਹੀ ਚੀਜ਼ ਮਿਲ ਸਕੇ। ਤੇ ਇੱਕ ਕਿਸਾਨ ਭਰਾ ਨੂੰ ਸਪੋਰਟ ਕਰਨ ਦੀ ਤੁਹਾਨੂੰ ਬਹੁਤ ਬਹੁਤ ਜ਼ਰੂਰਤ ਹੈ ਜੀ, ਤੇ ਸਪੋਰਟ ਕਰਿਓ ਤੁਹਾਡੇ ਭਰਾ ਨੂੰ। ਸ਼ਹਿਦ ਦੀ ਓਰੀਜਨਲ ਦੀ ਤੇ ਕੁਆਲਿਟੀ ਦੀ ਜ਼ਿੰਮੇਵਾਰੀ ਆਪਣੀ ਰਹੇਗੀ। ਤੇ ਆਪਣੀ ਇਸ ਤਰ੍ਹਾਂ ਦੀਆਂ ਆਪਣੀ ਹੋਰ ਡੇਅਰੀ ਫਾਰਮਿੰਗ, ਐਗਰੀਕਲਚਰ ਤੇ ਡੇਅਰੀ ਫਾਰਮਿੰਗ ਦੇ ਨਾਲ ਤੇ ਸ਼ਹਿਦ ਦੀਆਂ ਜੇ ਹੋਰ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ ਜੀ। ਬਹੁਤ ਬਹੁਤ ਧੰਨਵਾਦ।